ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਅੱਜ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਨਵੰਬਰ ਮਹੀਨੇ ਦੀ ਜਿਹੜੀ ਪੈਨਸ਼ਨ ਦੀ ਦੂਸਰੀ ਲਿਸਟ ਆਈ ਹੈ, ਉਹਦੇ ਵਿੱਚ ਕਿਹੜੇ-ਕਿਹੜੇ ਸ਼ਹਿਰਾਂ ਦੇ ਨਾਮ ਆਏ ਨੇ, ਕਿਹੜੇ-ਕਿਹੜੇ ਪਿੰਡਾਂ ਦੇ ਨਾਮ ਆਏ ਨੇ। ਠੀਕ ਹੈ, ਤਾਂ ਜਿਨ੍ਹਾਂ ਲੋਕਾਂ ਦੀ ਪਹਿਲਾਂ ਪੈਨਸ਼ਨ ਨਹੀਂ ਆਈ ਹੈ 10 ਤਰੀਕ ਤੋਂ ਪਹਿਲਾਂ, ਹੁਣ ਉਹਨਾਂ ਲੋਕਾਂ ਦੀ ਪੈਨਸ਼ਨ ਆ ਚੁੱਕੀ ਹੈ ਅਤੇ ਉਹ ਕਿਹੜੇ-ਕਿਹੜੇ ਥਾਂ ਰਹਿਣ ਵਾਲੇ ਨੇ, ਕਿਹੜੇ-ਕਿਹੜੇ ਪਿੰਡਾਂ ਨੇ, ਠੀਕ ਹੈ, ਜਿਨ੍ਹਾਂ ਦੀ ਪੈਨਸ਼ਨ ਦੇ ਵਿੱਚ ਉਹਨਾਂ ਦੀ ਲਿਸਟ ਦੇ ਵਿੱਚ ਨਾਮ ਆਇਆ, ਕਿਹਨਾਂ ਕਿਹਨਾਂ ਦੀ ਪੈਨਸ਼ਨ ਆ ਚੁੱਕੀ ਹੈ। ਸਾਰੇ ਧਿਆਨ ਨਾਲ ਜ਼ਰੂਰ ਦੇਖਣਾ ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੀ ਪੈਨਸ਼ਨ ਜਿਹੜੀ ਅਪਡੇਟ ਹੋ ਚੁੱਕੀ ਹੈ ਅਤੇ 2500 ਪੈਨਸ਼ਨ ਆਈ ਹੈ ਜਾਂ ਫਿਰ ਕਿੰਨੀ ਆਈ ਹੈ ਅਤੇ ਇਹਦੇ ਲਈ ਉਮਰ ਕਿੰਨੀ ਹੋਏਗੀ, ਇਹ ਵੀ ਇੱਕ ਅਪਡੇਟ ਨਵਾਂ ਆਇਆ ਹੈ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤਾਂ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤਾਂ ਆਓ ਚੱਲਦੇ ਹਾਂ ਮੇਨ ਅਪਡੇਟ ਦੇ ਵਿੱਚ, ਜਿਸ ਦੇ ਵਿੱਚ ਆਪਾਂ ਜਾਣਾਂਗੇ ਕਿ ਕਿਹੜੇ ਕਿਹੜੀ ਲਿਸਟ ਦੇ ਵਿੱਚ ਕਿਹੜੀ ਕਿਹੜੀ ਪੈਨਸ਼ਨ ਹੈ ਜਿਹੜੀ ਲੋਕਾਂ ਦੀ ਆ ਚੁੱਕੀ ਹੈ, ਕਿਹੜੇ ਕਿਹੜੇ ਥਾਵਾਂ ਦੀ ਪੈਨਸ਼ਨ ਆ ਚੁੱਕੀ ਹੈ। ਆਓ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਦੋਸਤੋ, ਆਪਾਂ ਲਿਸਟ ਖੋਲ੍ਹ ਲਈ ਹੈ ਤੇ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਨਵੰਬਰ ਮਹੀਨੇ ਦੀ ਪੈਨਸ਼ਨ ਹੈ ਜੀ। ਪੰਜਾਬ ਦੀਆਂ ਹੇਠਾਂ ਦਿੱਤੀਆਂ ਇਹਨਾਂ ਥਾਵਾਂ 'ਤੇ ਬਜ਼ੁਰਗ, ਵਿਧਵਾਵਾਂ ਅਤੇ ਅਸਹਾਏ ਲੋਕਾਂ ਦੇ ਲਈ ਪੈਨਸ਼ਨ ਸੰਬੰਧੀ ਅਪਡੇਟ ਆਈ ਹੈ, ਯਾਨੀ ਕਿ ਕਿਹੜੇ ਕਿਹੜੇ ਲੋਕਾਂ ਦੀ ਪੈਨਸ਼ਨ ਆਈ ਹੈ। ਆਓ ਆਪਾਂ ਸਟੈਪ ਬਾਈ ਸਟੈਪ ਜਾਣਦੇ ਹਾਂ। ਸਭ ਤੋਂ ਪਹਿਲਾਂ ਆਪਾਂ ਥਾਂ ਦੀ ਗੱਲ ਕਰੀਏ ਤਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜੀ ਪੈਨਸ਼ਨ ਆ ਚੁੱਕੀ ਹੈ, ਤਕਰੀਬਨ ਜ਼ਿਲ੍ਹੇ ਨੂੰ ਜੇ ਆਪਾਂ ਕਵਰ ਨਹੀਂ ਵੀ ਕੀਤਾ ਮੰਨਿਆ ਜਾਂਦਾ ਹੈ, ਤਾਂ ਤਕਰੀਬਨ 15 ਤੋਂ 20 ਕਿਲੋਮੀਟਰ ਦੇ ਏਰੀਏ ਵਿੱਚ ਇਹ ਮਾਨਸਾ ਦੇ ਅੱਗੇ ਪਿੱਛੇ ਜਿਹੜੇ ਪਿੰਡ ਪੈਂਦੇ ਨੇ, ਉਹਨਾਂ ਨੂੰ ਕਵਰ ਕੀਤਾ ਗਿਆ। ਮਾਨਸਾ 'ਤੇ ਕੀਤਾ ਹੀ ਹੈ, ਨਾਲ ਨਾਲ ਜਿਹੜੇ ਛੋਟੇ ਮੋਟੇ ਪਿੰਡ ਨੇ, ਠੀਕ ਹੈ, 15 ਕਿਲੋਮੀਟਰ ਤੱਕ ਦੇ, ਉਹਨਾਂ ਨੂੰ ਵੀ ਕਵਰ ਕੀਤਾ ਗਿਆ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਤਾਂ ਅਗਲਾ ਜਿਹੜਾ ਨਾਮ ਹੈ ਆਇਆ ਜੀ ਭਵਾਨੀਗੜ੍ਹ ਸੰਗਰੂਰ। ਠੀਕ ਹੈ ਜੀ, ਇਹਦੇ ਵਿੱਚ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਭਵਾਨੀਗੜ੍ਹ ਪੈਂਦਾ, ਇਸ ਦੀ ਵੀ ਪੈਨਸ਼ਨ ਆਈ ਹੈ ਅਤੇ ਸੰਗਰੂਰ ਇਲਾਕੇ ਦੇ ਨਾਲ ਨਾਲ 15 ਕਿਲੋਮੀਟਰ ਤੱਕ ਏਰੀਏ ਦੇ ਵਿੱਚ ਜਿੰਨੇ ਵੀ ਵੱਡੇ ਵੱਡੇ ਸ਼ਹਿਰ ਨੇ, ਛੋਟੇ ਛੋਟੇ ਪਿੰਡ ਨੇ, ਉਹਨਾਂ ਸਾਰਿਆਂ ਦੀ ਜਿਹੜੀ ਪੈਨਸ਼ਨ ਇਹ ਆਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਮਲੇਰਕੋਟਲਾ, ਮਲੇਰਕੋਟ ਦੇ ਵਿੱਚ ਵੀ ਐਵੇਂ ਪੈਨਸ਼ਨ, ਲਾਗੇ ਬੰਨੇ ਜਿੰਨੇ ਵੀ ਪੈਨਸ਼ਨ ਦੀ ਉਡੀਕ ਕਰ ਰਹੇ ਨੇ ਲੋਕ, ਉਹਨਾਂ ਦੀ ਵੀ ਪੈਨਸ਼ਨ ਜਿਹੜੀ ਆਈ ਹੈ। ਅਤੇ ਸਨੌਰ ਦੇ ਲੋਕਾਂ ਦੇ ਲਈ ਵੀ ਖੁਸ਼ਖਬਰੀ ਹੈ, ਸਨੌਰ ਇਲਾਕੇ ਦੇ ਵੀ ਨਾਮ ਹੈ ਜਿਹੜਾ ਲਿਸਟ ਦੇ ਵਿੱਚ ਆ ਚੁੱਕਿਆ, ਇਹਨਾਂ ਦੀ ਵੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਹੋ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਧਾਰੀਵਾਲ ਦੀ, ਧਾਰੀਵਾਲ ਇਲਾਕੇ ਦੀ ਵੀ ਪੈਨਸ਼ਨ ਜਿਹੜੀ ਆ ਚੁੱਕੀ ਹੈ ਅਤੇ ਕਾਦੀਆਂ ਦੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਤੁਸੀਂ ਦੇਖਦੇ ਹੋ ਦੋਸਤੋ, ਲਿਸਟ ਵਿੱਚ ਤੁਹਾਡਾ ਨਾਮ ਆਇਆ ਕਿ ਨਹੀਂ ਆਇਆ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇ ਨਹੀਂ ਆਇਆ ਤਾਂ ਕਮੈਂਟ ਵਿੱਚ ਆਪਣੇ ਇਲਾਕੇ ਦਾ ਨਾਮ ਜ਼ਰੂਰ ਦੱਸਣਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਸੁਲਤਾਨਪੁਰ, ਠੀਕ ਹੈ, ਸੁਲਤਾਨਪੁਰ ਲੋਧੀ ਦੇ ਵਿੱਚ ਕਪੂਰਥਲਾ ਇਲਾਕੇ ਦੇ ਵਿੱਚ ਜਿਹੜੀ ਪੈਨਸ਼ਨ ਇਹ ਆ ਚੁੱਕੀ ਹੈ। ਅਤੇ ਨਕੋਦਰ ਦੀ ਗੱਲ ਕਰੀਏ ਤਾਂ ਨਕੋਦਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ, ਕਿਉਂਕਿ ਨਕੋਦਰ ਦਾ ਨਾਮ ਵੀ ਜਿਹੜਾ ਲਿਸਟ ਦੇ ਵਿੱਚ ਆ ਚੁੱਕਿਆ ਹੈ। ਨਕੋਦਰ ਦੇ ਲਾਗੇ ਬੰਨੇ ਜਿੰਨੇ ਵੀ 15 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜੇ ਪਿੰਡ ਪੈਂਦੇ ਨੇ, ਉਹਨਾਂ ਨੂੰ ਵੀ ਇਸ ਲਿਸਟ ਦੇ ਵਿੱਚ ਕਵਰ ਕੀਤਾ ਗਿਆ, ਉਹਨਾਂ ਦੀ ਵੀ ਪੈਨਸ਼ਨ ਆ ਚੁੱਕੀ ਹੈ। ਤੁਹਾਨੂੰ ਦੱਸ ਦਈਏ।
ਉਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਫਿਲੌਰ ਇਲਾਕੇ ਦੀ। ਫਿਲੌਰ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਉਹੀ ਗੱਲ ਜਿਵੇਂ ਕਿ ਸਾਰੇ ਪਹਿਲਾਂ ਆਪਾਂ ਦੱਸ ਚੁੱਕੇ ਹਾਂ ਤੁਹਾਨੂੰ ਕਿ 10 ਤੋਂ 15 ਕਿਲੋਮੀਟਰ ਦੇ ਇਲਾਕੇ ਦੇ ਵਿੱਚ ਜੇ ਕੋਈ ਵੱਡਾ ਸ਼ਹਿਰ ਨਹੀਂ ਹੈ ਤਾਂ ਛੋਟੇ ਛੋਟੇ ਪਿੰਡਾਂ ਨੂੰ ਇਸ ਦੇ ਨਾਲ ਹੀ ਕਵਰ ਕੀਤਾ ਜਾਂਦਾ ਹੈ। ਅਤੇ ਨੂਰ ਮਹਿਲ ਦੀ ਗੱਲ ਕਰੀਏ ਤਾਂ ਨੂਰ ਮਹਿਲ ਇਲਾਕੇ ਦੇ ਵਿੱਚ ਵੀ ਜੇ ਲੋਕਾਂ ਦੀ ਪਹਿਲਾਂ ਪੈਨਸ਼ਨ ਨਹੀਂ ਆਈ ਸੀ ਤਾਂ ਹੁਣ ਇਸ ਲਿਸਟ ਵਿੱਚ ਉਹਨਾਂ ਦਾ ਨਾਮ ਆ ਗਿਆ ਹੈ। 11ਵੇਂ ਨੰਬਰ ਦੀ ਗੱਲ ਕਰੀਏ ਰਾਹੋਂ, ਰਾਹੋਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ ਅਤੇ ਬਲਾਚੌਰ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਹੈ ਜਿਹੜੀ ਇਹ ਅਪਡੇਟ ਹੋ ਚੁੱਕੀ ਹੈ। ਦੋਸਤੋ, ਤੁਸੀਂ ਦੇਖ ਸਕਦੇ ਹੋ 13ਵੇਂ ਨੰਬਰ 'ਤੇ ਗੜ੍ਹ ਸ਼ੰਕਰ ਦੀ ਪੈਨਸ਼ਨ ਜਿਹੜੀ ਆ ਚੁੱਕੀ ਹੈ। ਗੜ੍ਹ ਸ਼ੰਕਰ ਇਲਾਕੇ ਦੇ ਨਾਲ ਨਾਲ ਜਿੰਨਾ ਵੀ 10 ਤੋਂ 15 ਕਿਲੋਮੀਟਰ ਇਲਾਕੇ ਦੇ ਵਿੱਚ ਲੋਕਾਂ ਦੀ ਪੈਨਸ਼ਨ ਲੱਗੀ ਹੋਈ ਹੈ, ਉਹਨਾਂ ਨੂੰ ਸਾਰਿਆਂ ਨੂੰ ਕਵਰ ਕੀਤਾ ਗਿਆ ਹੈ। ਬਜ਼ੁਰਗ ਪੈਨਸ਼ਨ ਹੈ, ਜਿਹੜੇ ਵਿਧਵਾ ਪੈਨਸ਼ਨ ਹੈ ਅਤੇ ਬੇਸਹਾਰਾ ਲੋਕ ਨੇ, ਉਹਨਾਂ ਦੀ ਪੈਨਸ਼ਨ ਹੈ ਜਿਹੜੀ ਉਹਨਾਂ ਨੂੰ ਕਵਰ ਕੀਤਾ ਗਿਆ ਹੈ। ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕਰੀਏ ਤਾਂ ਉਹਦਾ ਨਾਮ ਵੀ ਜਿਹੜਾ ਇਸ ਲਿਸਟ ਦੇ ਵਿੱਚ ਆ ਗਿਆ ਹੈ। 15ਵੇਂ ਨੰਬਰ 'ਤੇ ਦੋਸਤੋ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਇਲਾਕੇ ਦੇ ਨਾਲ ਨਾਲ ਪੰਜਾਬ ਦਾ ਜਿਹੜਾ ਇਲਾਕਾ ਹੈ, ਉਹ ਜਿਸ ਨੂੰ ਪੰਜਾਬ ਦੇ ਵਿੱਚ ਹੁੰਦਾ ਹੈ ਪਰ ਉਹ ਚੰਡੀਗੜ੍ਹ ਵਿੱਚ ਨਹੀਂ ਹੁੰਦਾ, ਪਰ ਉਹ ਵੱਸਦਾ ਚੰਡੀਗੜ੍ਹ ਦੇ ਵਿੱਚ ਹੈ, ਇਸ ਕਰਕੇ ਉਹਨਾਂ ਦੀ ਵੀ ਪੈਨਸ਼ਨ ਜਿਹੜੀ ਹੈ ਉਹ ਆ ਚੁੱਕੀ ਹੈ। ਤਾਂ ਉਸ ਤੋਂ ਬਾਅਦ ਰਾਜਪੁਰਾ ਦੀ ਗੱਲ ਕਰੀਏ ਤਾਂ ਰਾਜਪੁਰਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਰਾਜਪੁਰਾ ਦੇ ਨਾਲ ਨਾਲ 15 ਤੋਂ 20 ਕਿਲੋਮੀਟਰ ਦੇ ਵਿੱਚ ਜਿਹੜੇ ਜਿਹੜੇ ਸ਼ਹਿਰ ਲੱਗਦੇ ਨੇ, ਯਾਨੀ ਕਿ ਪਿੰਡ ਲੱਗਦੇ ਨੇ, ਉਹਨਾਂ ਦੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਉਸ ਤੋਂ ਬਾਅਦ ਘਨੌਰ ਦੀ ਗੱਲ ਕਰੀਏ, ਘਨੌਰ ਇਲਾਕੇ ਦੀ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। 10 ਤੋਂ 15 ਕਿਲੋਮੀਟਰ ਦੇ ਏਰੀਏ ਵਿੱਚ ਕਵਰ ਕੀਤਾ ਗਿਆ ਸਾਰਿਆਂ ਨੂੰ ਅਤੇ ਉਹਨਾਂ ਦੀ ਪੈਨਸ਼ਨ ਤੁਸੀਂ ਜਾ ਕੇ ਆਪਣੀ ਪੈਨਸ਼ਨ ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ 18ਵੇਂ ਨੰਬਰ 'ਤੇ ਸਮਰਾਲਾ ਦੀ ਪੈਨਸ਼ਨ ਜਿਹੜੀ ਅਪਡੇਟ ਹੋ ਚੁੱਕੀ ਹੈ। 19ਵੇਂ ਨੰਬਰ 'ਤੇ ਦੋਸਤੋ ਤੁਹਾਨੂੰ ਦੱਸ ਦਈਏ ਕਿ ਪਾਤੜਾਂ ਦੀ ਜਿਹੜੀ ਪੈਨਸ਼ਨ ਹੈ ਜਿਹੜੀ ਅਪਡੇਟ ਹੋ ਚੁੱਕੀ ਹੈ। ਰਾਹੋਂਦ ਦੀ ਵੀ ਪੈਨਸ਼ਨ ਜਿਹੜੀ ਅਪਡੇਟ ਹੋ ਚੁੱਕੀ ਹੈ। ਤਾਂ ਜਿਹੜਾ ਖਰੜ ਇਲਾਕਾ ਹੈ, ਖਰੜ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਜਿਹੜੀ ਉਹ ਅਪਡੇਟ ਹੋ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ 22ਵੇਂ ਨੰਬਰ 'ਤੇ ਲਿਸਟ ਦੇ ਵਿੱਚ ਨਾਮ ਹੈ ਡੇਰਾਬੱਸੀ ਦਾ, ਅਤੇ ਡੇਰਾਬੱਸੀ ਦੇ ਵਿੱਚ ਵੀ ਲੋਕਾਂ ਦੀ ਜਿਹੜੀ ਪੈਨਸ਼ਨ ਹੈ ਲੱਗੀ ਹੋਈ ਹੈ। ਪੰਜਾਬ ਸਰਕਾਰ ਨੇ ਜਿਹੜੀ ਪੈਨਸ਼ਨ ਹੁਣ ਵੰਡੀ ਹੈ, ਉਹਨਾਂ ਦੇ ਵਿੱਚ ਜਿਹੜਾ ਡੇਰਾਬੱਸੀ ਦਾ ਨਾਮ ਵੀ ਜਿਹੜਾ ਅਪਡੇਟ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਖਨੌਰੀ ਇਲਾਕੇ ਦੀ ਵੀ ਜਿਹੜੀ ਪੈਨਸ਼ਨ ਹੈ ਜਿਹੜੀ ਅਪਡੇਟ ਹੋ ਚੁੱਕੀ ਹੈ। ਅਤੇ ਬਲਬੇੜੇ ਦੀ ਗੱਲ ਕਰੀਏ ਤਾਂ ਪੰਜਾਬ ਦੇ ਲਾਗੇ, ਇਹ ਪਟਿਆਲੇ ਦੇ ਲਾਗੇ ਜਿਹੜਾ ਬਲਬੇੜਾ ਇਲਾਕਾ ਹੈ, ਠੀਕ ਹੈ, ਉਸ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਅਤੇ 10 ਤੋਂ 15 ਕਿਲੋਮੀਟਰ ਦੇ ਇਲਾਕੇ ਦੇ ਵਿੱਚ ਜਿਹੜੇ ਛੋਟੇ ਮੋਟੇ ਪਿੰਡ ਨੇ, ਠੀਕ ਹੈ, ਛੋਟੀ ਮੋਟੀ ਆਬਾਦੀ ਵਾਲੇ ਪਿੰਡ ਨੇ, ਸਾਰਿਆਂ ਨੂੰ ਬਲਬੇੜੇ ਦੇ ਨਾਲ ਹੀ ਕਵਰ ਕੀਤਾ ਗਿਆ ਹੈ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਕੀਰਤਪੁਰ ਸਾਹਿਬ ਦੀ, ਕੀਰਤਪੁਰ ਸਾਹਿਬ ਨੂੰ ਵੀ ਜਿਹੜਾ ਅਪਡੇਟ ਕੀਤਾ ਗਿਆ ਹੈ। ਅੱਗੇ ਚੱਲਦੇ ਹਾਂ ਤਾਂ 26ਵੇਂ ਨੰਬਰ 'ਤੇ ਲਿਸਟ ਦੇ ਵਿੱਚ ਨਾਮ ਹੈ ਸ਼੍ਰੀ ਹਰਿ ਗੋਬਿੰਦਪੁਰ। ਇਸ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ। ਅਤੇ ਗੱਲ ਕਰੀਏ ਉਸ ਤੋਂ ਬਾਅਦ ਡੇਰਾ ਬਾਬਾ ਨਾਨਕ 27ਵੇਂ ਨੰਬਰ 'ਤੇ ਡੇਰਾ ਬਾਬਾ ਨਾਨਕ ਇਲਾਕੇ ਦਾ ਨਾਮ ਦਿੱਤਾ ਗਿਆ, ਯਾਨੀ ਕਿ ਇਸ ਦੇ ਵਿੱਚ ਵੀ ਜਿਹੜੀ ਲੋਕਾਂ ਦੀ ਪਹਿਲਾਂ ਪੈਨਸ਼ਨ ਨਹੀਂ ਆਈ ਸੀ, ਤਾਂ ਦੂਜੀ ਲਿਸਟ ਦੇ ਵਿੱਚ ਨਾਮ ਜਿਹੜਾ ਆ ਚੁੱਕਿਆ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਮੱਖੂ ਇਲਾਕੇ ਦੀ, ਤਾਂ ਮੱਖੂ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਉਸ ਤੋਂ ਬਾਅਦ 29ਵੇਂ ਨੰਬਰ ਤੇ ਜਲਾਲਾਬਾਦ ਦਾ ਨਾਮ ਦੱਸਿਆ ਗਿਆ ਤੇ ਜਲਾਲਾਬਾਦ ਇਲਾਕੇ ਦੇ ਵਿੱਚ ਜਿਹੜੇ ਲੋਕਾਂ ਦੀ ਪੈਨਸ਼ਨ ਲੱਗੀ ਹੋਈ ਹੈ, ਉਹਨਾਂ ਦੇ ਲਈ ਖੁਸ਼ਖਬਰੀ ਹੈ ਕਿ ਉਹਨਾਂ ਦੀ ਪੈਨਸ਼ਨ ਜਿਹੜੀ ਹੈ ਅਪਡੇਟ ਹੋ ਚੁੱਕੀ ਹੈ। ਤਾਂ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ 30ਵੇਂ ਨੰਬਰ ਤੇ ਲਹਿਰਾ ਗੱਗਾ ਦਾ ਨਾਮ ਦਿੱਤਾ ਗਿਆ। ਇਹ ਸੰਗਰੂਰ ਇਲਾਕੇ ਦੇ ਵਿੱਚ ਪੈਂਦਾ। ਇਸ ਲਹਿਰਾ ਗੱਗੇ ਦੇ ਨਾਲ ਨਾਲ ਘੱਗਾ ਹੋ ਗਿਆ, ਠੀਕ ਹੈ, ਲਾਗੇ ਬੰਨੇ ਜਿੰਨੇ ਵੀ ਪਿੰਡ ਨੇ, ਠੀਕ ਹੈ, ਛੋਟੇ ਮੋਟੇ ਸ਼ਹਿਰ ਨੇ, ਉਹਨਾਂ ਨੂੰ ਵੀ ਕਵਰ ਕੀਤਾ ਗਿਆ ਲਹਿਰਾ ਗੱਗੇ ਦੇ ਨਾਲ। ਤਾਂ ਦੋਸਤੋ, ਹੁਣ ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਨ੍ਹਾਂ ਨੂੰ ਹਾਲੇ ਤੱਕ ਪਿਛਲੇ ਮਹੀਨੇ ਦੀ ਵੀ ਪੈਨਸ਼ਨ ਨਹੀਂ ਮਿਲੀ ਹੈ, ਯਾਨੀ ਕਿ ਕੀ ਹੁੰਦਾ ਕਿ ਇਸ ਮਹੀਨੇ ਦੀ ਤੇ ਚਲੋ ਆਈ ਨਹੀਂ, ਕੋਈ ਗੱਲ ਨਹੀਂ, ਉਹ ਤੇ ਆ ਜਾਏਗੀ, ਪਰ ਕਈ ਵਾਰ ਕੀ ਹੁੰਦਾ ਕਿ ਆਪਣੀ ਪਿਛਲੀ ਪੈਨਸ਼ਨ ਵੀ ਰਹਿ ਜਾਂਦੀ ਹੈ ਤੇ ਉਹਨਾਂ ਨੂੰ ਹੁਣ ਆਉਣ ਵਾਲੀ ਜਿਹੜੀ ਇਹ ਨਵੰਬਰ ਮਹੀਨੇ ਦੀ ਪੈਨਸ਼ਨ ਆਏਗੀ, ਉਹਨਾਂ ਦੇ ਨਾਲ ਹੀ ਕਵਰ ਕੀਤਾ ਜਾਏਗਾ। ਉਹਨਾਂ ਦੀਆਂ ਬਕਾਇਆ ਪੈਨਸ਼ਨਾਂ ਵੀ ਜਾਰੀ ਕਰ ਦਿੱਤੀਆਂ ਜਾਣਗੀਆਂ। ਤੇ ਹੁਣ 2500 ਦੇ ਲਈ ਜਿਹੜਾ ਵੱਡਾ ਅਪਡੇਟ ਆਇਆ, ਉਹਦੀ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਇਹਦੇ ਲਈ ਹੈ ਜਿਹੜਾ KYC ਜ਼ਰੂਰੀ ਹੈ। ਜੇ ਤੁਸੀਂ ਆਪਣੀ ਪੈਨਸ਼ਨ ਦੇ ਵਿੱਚ KYC ਨਹੀਂ ਕੀਤਾ ਤਾਂ ਤੁਸੀਂ ਉਹ ਅਪਡੇਟ ਕਰਾਓ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਹੈ ਕਿ ਪੈਨਸ਼ਨ ਰਕਮ ਵਧਾ ਕੇ 2500 ਰੁਪਏ ਕੀਤੀ ਜਾਵੇਗੀ। ਸਰਕਾਰੀ ਸੂਤਰਾਂ ਦੇ ਅਨੁਸਾਰ ਇਹ ਵਾਧੂ ਰਕਮ 2026 ਦੇ ਪਹਿਲੇ ਜਾਂ ਦੂਜੇ ਮਹੀਨੇ ਦੇ ਵਿੱਚ ਲਾਗੂ ਹੋ ਸਕਦੀ ਹੈ। ਇਸ ਦੇ ਲਈ ਕੁਝ ਜ਼ਰੂਰੀ ਸ਼ਰਤਾਂ ਤੇ ਦਸਤਾਵੇਜ਼ ਵੀ ਜਿਹੜੇ ਲਾਜ਼ਮੀ ਹੋਣਗੇ। ਉਹਨਾਂ ਦੀ ਗੱਲ ਕਰੀਏ ਤਾਂ ਆਪਾਂ ਦੱਸ ਦਈਏ ਕਿ ਤੁਹਾਨੂੰ ਜਿਹੜਾ ਪੈਨਸ਼ਨ ਲੱਗੀ ਹੋਈ ਹੈ, ਯਾਨੀ ਕਿ ਉਹ ਆਵੇਦਕ ਦੀ ਉਮਰ ਹੈ ਜਿਹੜੀ 60 ਸਾਲ ਜਾਂ ਫਿਰ ਉਸ ਤੋਂ ਉੱਪਰ ਹੋਣੀ ਚਾਹੀਦੀ ਹੈ ਤੇ ਤੁਹਾਡੀ ਪੈਨਸ਼ਨ ਜਿਹੜੀ ਉਹ ਲੱਗੇਗੀ 2500 ਰੁਪਏ, ਜਦਕਿ ਕੁਝ ਕੈਟੇਗਰੀਆਂ ਦੇ ਲਈ 58 ਸਾਲ ਵੀ ਹੈ ਜਿਹੜੀ ਪੈਨਸ਼ਨ ਹੈ ਜਿਹੜੀ ਉਹ ਸ਼ੁਰੂ ਹੋ ਸਕਦੀ ਹੈ। ਤੇ ਪੰਜਾਬ ਰਿਹਾਇਸ਼ੀ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਹੈ, ਇਸ ਦੇ ਬਗੈਰ ਤੁਹਾਡੀ ਪੈਨਸ਼ਨ ਨਹੀਂ ਲੱਗੇਗੀ, ਇਹ ਜ਼ਰੂਰੀ ਹੈ, ਯਾਨੀ ਕਿ ਪੰਜਾਬ ਰੈਜ਼ੀਡੈਂਸ ਜ਼ਰੂਰੀ ਹੈ। ਤੇ ਆਧਾਰ ਕਾਰਡ ਦੇ ਨਾਲ ਤੁਹਾਡਾ ਖਾਤਾ ਨੰਬਰ ਲਿੰਕ ਹੋਣਾ ਚਾਹੀਦਾ ਹੈ ਜਿਸ ਦੇ ਵਿੱਚ ਤੁਸੀਂ ਪੈਨਸ਼ਨ ਲੈਣਾ ਚਾਹੋਗੇ। ਤੇ ਆਮਦਨੀ ਜਿਹੜੀ ਤੈਅ ਸੀਮਾ ਰੱਖੀ ਗਈ ਹੈ, ਉਸ ਤੋਂ ਘੱਟ ਹੋਣੀ ਚਾਹੀਦੀ ਹੈ, ਯਾਨੀ ਮੋਟੇ ਤੌਰ ਤੋਂ 2 ਲੱਖ ਰੁਪਏ ਤੋਂ ਘੱਟ ਤੁਹਾਡੀ ਆਮਦਨੀ ਹੋਣੀ ਚਾਹੀਦੀ ਹੈ। ਵਿਧਵਾ ਹੋਣ ਦੀ ਸੂਰਤ ਦੇ ਵਿੱਚ ਮੌਤ ਦਾ ਸਰਟੀਫਿਕੇਟ, ਯਾਨੀ ਕਿ ਉਹਦੇ ਘਰ ਵਾਲੇ ਦਾ ਸਰਟੀਫਿਕੇਟ ਹੈ ਜਿਹੜਾ ਉਹ ਜ਼ਰੂਰੀ ਹੈ। ਤਾਂ ਦੋਸਤੋ, ਇਹ ਕੁਝ ਹਦਾਇਤਾਂ ਸੀ। ਜੇ ਤੁਸੀਂ 2500 ਪੈਨਸ਼ਨ ਲੈਣੀ ਹੈ ਤੇ ਉਸ ਵਕਤ ਜਿਹੜੀ ਤੁਹਾਡੇ ਕੋਲ ਇਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਤੇ ਤੁਹਾਡੀ ਪੈਨਸ਼ਨ ਜਿਹੜੀ ਉਹ ਆਉਣ ਲੱਗ ਜੇਗੀ। ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਇਹੋ ਜਿਹੀਆਂ ਹੋਰ ਜਾਣਕਾਰੀਆਂ ਲੈਣ ਦੇ ਲਈ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਤੁਹਾਨੂੰ ਹਰ ਨਿੱਕੀ ਮੋਟੀ ਸਰਕਾਰ ਦੀ ਜਿਹੜੀ ਸਕੀਮ ਆਉਂਦੀ ਹੈ ਉਹਦੇ ਬਾਰੇ ਨਵਾਂ ਅਪਡੇਟ ਪਤਾ ਲੱਗ ਸਕੇ ਤੇ ਤੁਸੀਂ ਉਸ ਅਪਡੇਟ ਨੂੰ ਜਾਣ ਕੇ ਉਹਦੇ ਉੱਤੇ ਰਿਐਕਟ ਕਰ ਸਕੋ ਤੇ ਤੁਹਾਡੇ ਕੋਈ ਵੀ ਆਉਣ ਵਾਲੀ ਦਿੱਕਤ ਨਾ ਆ ਸਕੇ। ਤਾਂ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਚੰਗੀ ਲੱਗੇ ਵੀਡੀਓ ਲਾਈਕ ਜ਼ਰੂਰ ਕਰ ਦੇਣਾ। ਧੰਨਵਾਦ ਜੀ।